ਧੰਨਵਾਦ ਜੀ। ਅੱਜ ਜਿਹੜਾ ਇੰਡੀਅਨ ਜਰਨਲਿਸਟ ਯੂਨੀਅਨ ਦੇ ਜਿਹੜੇ CRO ਨੇ, ਸੈਂਟਰਲ ਰਿਟਰਨਿੰਗ ਅਫਸਰ, ਉਹਨਾਂ ਨੇ ਜਿਹੜਾ ਪ੍ਰਧਾਨ ਤੇ ਸੈਕਟਰੀ ਜਨਰਲ ਦਾ ਨਤੀਜਾ ਉਹ ਐਲਾਨ ਦਿੱਤਾ ਹੈ। ਉਹਦੇ ਐਲਾਨ ਦੇ ਨਾਲ ਇਹ ਹੋ ਗਿਆ ਵੀ ਮੈਨੂੰ ਜਿਹੜੀ ਹੈ ਇੰਡੀਅਨ ਜਰਨਲਿਸਟ ਯੂਨੀਅਨ ਦੀ ਇੰਡੀਆ ਦੀ ਪ੍ਰਧਾਨਗੀ ਦਾ ਮੌਕਾ ਮਿਲਿਆ ਹੈ ਤੇ ਮੇਰੇ ਨਾਲ ਜਿਹੜੇ ਸੈਕਟਰੀ ਜਨਰਲ ਨੇ ਸੋਮ ਸੁੰਦਰ, ਉਹ ਆਂਧਰਾ ਪ੍ਰਦੇਸ਼ ਤੋਂ ਨੇ, ਉਹ ਸੈਕਟਰੀ ਜਨਰਲ ਬਣ ਗਏ। ਕਿ ਮੈਂ ਇੱਕ ਇਤਫਾਕ ਦੀ ਗੱਲ ਦੱਸਦਾ ਕਿ ਕਦੇ ਅਸੀਂ ਦੋਨਾਂ ਨੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਵਿੱਚ ਇਕੱਠਿਆਂ ਕੰਮ ਕੀਤਾ। ਉਹ ਆਂਧਰਾ ਪ੍ਰਦੇਸ਼ ਦੀ ਪ੍ਰਤੀਨਿਧਤਾ ਕਰਦੇ ਸੀ, ਮੈਨੂੰ ਪੰਜਾਬ ਦਾ ਮੌਕਾ ਮਿਲਿਆ ਸੀਗਾ। ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜਾ ਸਾਨੂੰ ਇਹ ਮੌਕਾ ਮਿਲਿਆ ਹੈ, ਅਸੀਂ ਜਿਹੜੇ ਮਸਲੇ ਨੇ ਉਹਨਾਂ ਨੂੰ ਤਨਦੇਹੀ ਨਾਲ ਨਿਭਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਇਹ ਠੀਕ ਹੈ ਗੱਲ ਕਿ ਦੇਸ਼ ਦੇ ਵਿੱਚ ਇਸ ਵੇਲੇ ਬੜੀਆਂ ਸਮੱਸਿਆਵਾਂ ਨੇ ਮੀਡੀਆ ਨਾਲ ਰਿਲੇਟਡ, ਜਿਹੜੇ ਆ ਜਿਹੜੀ ਮੀਡੀਆ ਦੀ ਕ੍ਰੈਡੀਬਿਲਟੀ ਹੈ ਉਹਨੂੰ ਬਹਾਲ ਕਰਨ ਦਾ ਬਹੁਤ ਵੱਡਾ ਸਵਾਲ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਕੁ ਸਾਡੇ ਯਤਨ ਹੋ ਸਕੇ ਮੀਡੀਆ ਦੇ ਬਿਹਤਰੀ ਲਈ, ਸਾਡੇ ਭਾਈਚਾਰੇ ਦੀ ਬਿਹਤਰੀ ਲਈ ਅਸੀਂ ਯਤਨ ਕਰਾਂਗੇ। ਇੰਡੀਅਨ ਜਰਨਲਿਸਟ ਯੂਨੀਅਨ ਜਿਹੜੀ ਆ ਆਪਣੇ ਭਾਈਚਾਰੇ ਦੇ ਮਸਲੇ ਉਠਾਉਣ ਦੇ ਵਿੱਚ ਮੋਹਰੀ ਜਥੇਬੰਦੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜ਼ਿੰਮੇਵਾਰੀ ਅਸੀਂ ਨਿਭਾਉਣ ਲਈ ਪੂਰੇ ਯਤਨ ਕਰਾਂਗੇ। ਇਹ ਮੈਨੂੰ ਲੱਗਦਾ ਕਿ ਜਿਸ ਪੱਧਰ ਦੀ ਇਹ ਜ਼ਿੰਮੇਵਾਰੀ ਹੈ, ਦੇਸ਼ ਦਾ ਕੌਮੀ ਪੱਧਰ ਤੇ ਪ੍ਰਧਾਨ ਬਣਨਾ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਮੇਰੇ ਵਰਗਾ ਜਿਹੜਾ ਛੋਟਾ ਇਨਸਾਨ ਹੈ, ਮਤਲਬ ਮੈਂ ਛੋਟੇ ਪੱਤਰਕਾਰ ਆਪਣੇ ਆਪ ਨੂੰ ਮੰਨਦਾ, ਮੈਂ ਬਹੁਤ ਵੱਡਾ ਨਹੀਂ ਆਪਣੇ ਆਪ ਨੂੰ ਮੰਨਦਾ, ਤੇ ਮੈਨੂੰ ਲੱਗਦਾ ਕਿ ਇਹ ਜਿਹੜਾ Punjab and Chandigarh journalist union ਨੇ ਅੱਜ ਸਾਡੇ ਨਾਲ ਇੱਥੇ ਕਾਰਜਕਾਰਨੀ ਦੀ ਮੀਟਿੰਗ ਸੀ, ਵਰਕਿੰਗ ਕਮੇਟੀ ਦੀ ਮੀਟਿੰਗ ਸੀ, ਉਹਦੇ 'ਚ ਮੇਰੇ ਸਾਥੀਆਂ ਨੇ, ਦੋਸਤਾਂ ਨੇ ਭਰੋਸਾ ਜ਼ਾਹਰ ਕੀਤਾ ਤੇ ਉਹ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਣਗੇ ਤੇ ਜੇ ਉਹਨਾਂ ਦਾ ਸਾਥ ਮੇਰੇ ਨਾਲ ਰਹਿੰਦਾ ਤੇ ਮੈਨੂੰ ਲੱਗਦਾ ਕਿ ਅਸੀਂ ਇਹ ਜ਼ਿੰਮੇਵਾਰੀ ਜਿਹੜੀ ਆ ਰਲ ਮਿਲ ਕੇ ਨਿਭਾਉਣ ਦੇ ਵਿੱਚ ਸਮਰੱਥ ਹੋ ਜਾਵਾਂਗੇ ਤੇ ਕੁਝ ਚੰਗੇ ਨਤੀਜੇ ਵੀ ਕੱਢਣ ਦਾ ਯਤਨ ਕਰਾਂਗੇ ਤੇ ਜਿਹੜੇ ਵੀ ਪੱਤਰਕਾਰ ਭਾਈਚਾਰੇ ਨੂੰ ਦਰਪੇਸ਼ ਸਮੱਸਿਆ ਨੇ ਉਹਨਾਂ ਨੂੰ ਵੀ ਹੱਲ ਕਰਾਉਣ ਦਾ ਯਤਨ ਕਰਾਂਗੇ। ਇਹ ਸਮਾਂ ਦੱਸੇਗਾ ਕਿ ਅਸੀਂ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਵਿੱਚ ਕਿੰਨਾ ਕੁ ਕਾਮਯਾਬ ਹੋਵਾਂਗੇ, ਪਰ ਸਾਡੇ ਵੱਲੋਂ ਯਤਨ ਇਹੀ ਹੋਏਗਾ। ਬਾਕੀ ਮੈਂ ਜਿਹੜੇ ਸਾਡੀਆਂ ਵੱਖੋ ਵੱਖਰੀਆਂ ਸਟੇਟਾਂ ਨੇ ਜਿਨ੍ਹਾਂ ਸਾਡੇ 'ਚ ਇਹ ਭਰੋਸਾ ਪ੍ਰਗਟਾਇਆ ਤੇ ਜਿਹੜਾ ਭਰੋਸਾ ਉਹਨਾਂ ਨੇ ਸਾਡੇ 'ਚ ਪ੍ਰਗਟਾਇਆ, ਅਸੀਂ ਉਹਨੂੰ ਟੁੱਟਣ ਨਹੀਂ ਦਿਆਂਗੇ, ਉਹਨੂੰ ਬਹਾਲ ਰੱਖਾਂਗੇ, ਉਹਦੇ ਉੱਪਰ ਖਰਾ ਉਤਰਨ ਦੇ ਯਤਨ ਅਸੀਂ ਕਰਾਂਗੇ। ਜੋ ਵੀ ਮਸਲੇ ਆਉਣਗੇ ਉਹਨਾਂ ਨੂੰ ਹੱਲ ਕਰਨ ਲਈ ਅਸੀਂ ਵੱਧ ਤੋਂ ਵੱਧ ਯਤਨ ਕਰਾਂਗੇ।
ਅੱਜ ਦੀ ਮੀਟਿੰਗ ਦਾ ਮੇਨ ਮੋਟਿਵ ਕੀ ਸੀ?
ਅੱਜ ਦੀ ਮੀਟਿੰਗ ਦਾ ਮੇਨ ਮੰਤਵ ਇਹ ਸੀਗਾ ਕਿ Punjab and Chandigarh journalist union ਦੀ ਸੂਬਾਈ ਕਾਨਫਰੰਸ ਜਿਹੜੀ ਆ ਉਹ ਹੋਣੀ ਹੈ। ਉਹਦੇ ਲਈ ਇੱਕ ਤਾਂ ਸੂਬਾਈ ਕਾਨਫਰੰਸ ਦਾ ਮਸਲਾ ਸੀ, ਦੂਜਾ ਸ਼ਹੀਦ ਕਰਤਾਰ ਸਿੰਘ ਸਰਾਭਾ ਦਾ ਸ਼ਹੀਦੀ ਦਿਵਸ ਜਿਹੜਾ 16 ਨਵੰਬਰ ਨੂੰ ਆ ਰਿਹਾ, ਉਸੇ ਦਿਨ ਹੀ ਜਿਹੜਾ ਕੌਮੀ ਜਿਹੜਾ ਪ੍ਰੈਸ ਡੇ ਆਉਂਦਾ, ਉਹ ਦੋਨਾਂ ਦੇ ਬਾਰੇ ਫੈਸਲਾ ਕਰਨਾ ਸੀ ਵੀ ਉਹ ਮਨਾਉਣੇ ਆ। ਤੇ ਫੈਸਲਾ ਇਹ ਹੋ ਗਿਆ ਕਿ ਅਸੀਂ ਪੰਦਰਵਾੜਾ ਮਨਾਵਾਂਗੇ। ਇਹ ਜਿਹੜਾ 15 ਨਵੰਬਰ ਤੋਂ ਸ਼ੁਰੂ ਕਰਕੇ 29, 30 ਨਵੰਬਰ ਤੱਕ ਅਸੀਂ ਉਹ ਦਿਨ ਮਨਾਵਾਂਗੇ।
ਇੱਕ ਤਾਂ ਇਹ ਵੱਡਾ ਮਸਲਾ ਸੀ, ਦੂਜਾ ਜਿਹੜੇ ਜਥੇਬੰਦਕ ਢਾਂਚੇ ਨਾਲ, ਤੀਜਾ ਪੰਜਾਬ ਸਰਕਾਰ ਨਾਲ ਮਸਲੇ ਜਿਹੜੇ ਸੰਬੰਧਿਤ ਹੈ, ਤਿੰਨ ਚਾਰ ਮਸਲੇ ਸੀਗਾ। ਇਹਨਾਂ ਸਾਰਿਆਂ ਮਸਲਿਆਂ ਨੂੰ ਲੈ ਕੇ ਮੀਟਿੰਗ ਜਿਹੜੀ ਕੀਤੀ। ਵੈਸੇ ਵੀ ਜਿਹੜੀ ਜਥੇਬੰਦੀ ਦੀ ਮੀਟਿੰਗ ਆ, ਹਰ 3 ਮਹੀਨਿਆਂ ਬਾਅਦ ਹੋਣੀ ਹੁੰਦੀ ਹੈ ਤੇ ਇੱਕ ਇਹ ਜ਼ਰੂਰ ਆ ਵੀ ਇੱਕ ਇਹ ਮੀਟਿੰਗ ਜਿਹੜੀ ਮਹੀਨਾ ਲੇਟ ਹੈ, ਇਸ ਕਰਕੇ ਇਸ ਪੱਖ ਨੂੰ ਵੀ ਰੱਖਦਿਆਂ ਹੋਇਆਂ ਇਹ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਮੈਨੂੰ ਲੱਗਦਾ ਕਿ ਬਹੁਤ ਸਫਲ ਮੀਟਿੰਗ ਹੋਈ ਆ ਤੇ ਸਾਰੇ ਸਾਥੀਆਂ ਨੇ ਜਿਹੜਾ ਇਹਦੇ 'ਚ ਭਾਗ ਲਿਆ ਤੇ ਜਥੇਬੰਦੀ ਨੂੰ ਬਿਹਤਰ ਬਣਾਉਣ ਲਈ ਕਦਮ ਚੁੱਕਣ ਦਾ ਫੈਸਲਾ ਕੀਤਾ। ਇਹ ਵੀ ਕੀਤਾ ਕਿ ਅਸੀਂ ਜਦੋਂ ਸੂਬਾਈ ਕਾਨਫਰੰਸ ਹੋਣੀ ਆ 29 ਨਵੰਬਰ ਨੂੰ, ਉਸ ਤੋਂ ਪਹਿਲਾਂ ਅਸੀਂ ਇੱਕ ਸੈਮੀਨਾਰ ਵੀ ਕੱਢਾਂਗੇ, ਹੋਰ ਮਸਲਿਆਂ ਦੇ ਬਾਰੇ ਵੀ ਵਿਚਾਰ ਵਟਾਂਦਰਾ ਕਰਾਂਗੇ। ਉਸੇ ਦਿਨ ਹੀ ਅਸੀਂ ਪਹਿਲਾਂ ਇਹ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਉੱਪਰ ਇੱਕ ਸੈਮੀਨਾਰ ਵੀ ਕਰਾਂਗੇ ਤੇ ਸਾਰੇ ਜ਼ਿਲ੍ਹੇ ਜਿਹੜੇ ਆ ਕਰਤਾਰ ਸਿੰਘ ਸਰਾਭਾ ਦਾ ਜਿਹੜਾ ਦਿਨ ਮਨਾਉਣਗੇ, ਵੱਖ-ਵੱਖ ਢੰਗ ਨਾਲ ਮਨਾਉਣਗੇ। ਕੋਈ ਸੈਮੀਨਾਰ ਕਰੇਗਾ, ਕੋਈ ਸਿੰਪੋਜ਼ੀਅਮ ਕਰ ਸਕਦਾ, ਕੋਈ ਡੈਕਲੇਮੇਸ਼ਨ ਵੀ ਕਰ ਸਕਦਾ, ਕਈ ਤਰੀਕੇ ਨਾਲ ਮਨਾਉਣਗੇ। ਸੋ ਮੈਨੂੰ ਲੱਗਦਾ ਕਿ ਅੱਜ ਦੀ ਮੀਟਿੰਗ ਜਿਹੜੀ ਆ, ਇਸ ਦਿਸ਼ਾ ਦੇ ਵਿੱਚ ਅੱਛੀ ਮੀਟਿੰਗ ਸੀਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਾਡੀ ਜਥੇਬੰਦੀ ਜਿਹੜੇ ਦੇਸ਼ ਦੇ, ਮਤਲਬ ਮੈਨੂੰ ਲੱਗਦਾ ਕਿ ਉਹ ਪਹਿਲੇ ਸ਼ਹੀਦ ਪੱਤਰਕਾਰ ਹੋਏ ਆ, ਉਹਨਾਂ ਦਾ ਦਿਨ ਮਨਾਉਣ ਦੇ ਵਿੱਚ ਸਾਡੀ ਜਥੇਬੰਦੀ ਅਹਿਮ ਭੂਮਿਕਾ ਨਿਭਾਉਣ ਜਾ ਰਹੀ ਹੈ।
ਉਹ ਪੰਜਾਬ ਤੇ ਚੰਡੀਗੜ੍ਹ ਜਰਨਲਿਸਟ ਯੂਨੀਅਨ ਪੱਤਰਕਾਰਾਂ ਦੀ ਇੱਕ ਅਜਿਹੀ ਜਥੇਬੰਦੀ ਹੈ ਜਿਹੜੀ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜਥੇਬੰਦੀ ਹੈ ਤੇ ਪੱਤਰਕਾਰਾਂ ਦੇ ਮਸਲੇ ਨੂੰ ਬਹੁਤ ਸੁਚੱਜੇ ਢੰਗ ਨਾਲ ਹਰ ਪੱਧਰ ਤੇ ਇਹਨਾਂ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਉਭਾਰਦੀ ਹੈ। ਬਹੁਤ ਸਾਰੀਆਂ ਅਜਿਹੀਆਂ ਮੰਗਾਂ ਨੇ ਜਿਹੜੀਆਂ ਅਸੀਂ ਪੱਤਰਕਾਰਾਂ ਦੀਆਂ ਸਰਕਾਰ ਤੋਂ ਦਬਾਅ ਪਾ ਕੇ ਹੱਲ ਵੀ ਕਰਵਾਈਆਂ ਨੇ, ਚਾਹੇ ਉਹਦੇ ਵਿੱਚ ਸਰਬੱਤ ਸਿਹਤ ਬੀਮਾ ਯੋਜਨਾ ਦੀ ਗੱਲ ਹੋਵੇ, ਬੱਸ ਪਾਸ ਦੀ ਗੱਲ ਹੋਵੇ, ਮੈਡੀਕਲ ਦੀ ਗੱਲ ਹੋਵੇ, ਜਾਂ ਹੁਣ ਜਿਹੜੀਆਂ ਹੋਰ ਟੋਲ ਪਲਾਜ਼ੇ ਨੂੰ ਲਈ ਦੀ ਫ੍ਰੀ ਉੱਥੇ ਲੰਘਣ ਦੀ ਗੱਲ ਹੋਵੇ, ਹੋਰ ਬਹੁਤ ਸਾਰੇ ਮਸਲੇ ਨੇ ਜਿਹੜੇ ਪੱਤਰਕਾਰਾਂ ਦੇ ਹੁਣ ਬਣੇ ਹੋਏ ਨੇ। ਅੱਜ ਸਾਡੀ ਜਿਹੜੀ ਸਟੇਟ ਕਾਰਜਕਾਰਨੀ ਦੀ ਮੀਟਿੰਗ ਹੋਈ, ਸਾਰੇ ਜ਼ਿਲ੍ਹਿਆਂ ਤੋਂ ਜਿਹੜੇ ਪ੍ਰਧਾਨ ਤੇ ਜਨਰਲ ਸਕੱਤਰ ਤੇ ਕਾਰਜਕਾਰਨੀ ਦੇ ਮੈਂਬਰ ਆਏ ਸਾਡੇ ਕੋਲ, ਸਪੈਸ਼ਲ ਮੋਗੇ ਤੋਂ ਆਏ ਨੇ ਮਨਪ੍ਰੀਤ ਹੋਣੀ। ਇਸ ਕਰਕੇ ਅੱਜ ਅਸੀਂ ਉਹ ਮਸਲੇ ਆ ਜਿਹੜੇ ਉਹ ਵਿਚਾਰੇ ਨੇ ਤੇ ਨਾਲ ਹੀ ਫੈਸਲਾ ਕੀਤਾ ਕਿ 16 ਨਵੰਬਰ ਨੂੰ ਜਿਹੜੇ ਸ਼ਹੀਦ ਕਰਤਾਰ ਸਿੰਘ ਸਰਾਭਾ ਨੇ, ਉਹ ਅਸੀਂ ਉਹਨਾਂ ਨੂੰ ਇਹ ਮੰਨਦੇ ਆ ਕਿ ਉਹ ਵੀ ਇੱਕ ਜਿਹੜੇ ਵੱਡੇ ਪੱਤਰਕਾਰ ਸੀਗੇ, ਉਹਨਾਂ ਦਾ ਜਿਹੜਾ ਸ਼ਹੀਦੀ ਦਿਹਾੜਾ ਉਹ ਅਸੀਂ ਯੂਨੀਅਨ ਵੱਲੋਂ ਆ 29 ਤਰੀਕ ਨੂੰ ਮਨਾ ਰਹੇ ਆ। ਭਾਵੇਂ ਕਿ 16 ਨਵੰਬਰ ਨੂੰ ਜਿਹੜਾ ਨੈਸ਼ਨਲ ਪ੍ਰੈਸ ਡੇ ਆ, ਉਸ ਦਿਨ ਵੀ ਅਸੀਂ ਫੰਕਸ਼ਨ ਕਰ ਰਹੇ ਸੀ। ਪੂਰਾ ਇੱਕ ਪੰਦਰਵਾੜਾ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਨੂੰ ਸਮਰਪਿਤ ਕੀਤਾ। ਸਾਰੇ ਜ਼ਿਲ੍ਹਿਆਂ ਦੇ ਵਿੱਚ 15 ਦਿਨ ਦੇ ਜਿਹੜੇ ਪ੍ਰੋਗਰਾਮ ਹੋਣਗੇ, ਜਿਹੜਾ ਫਾਈਨਲ ਜਿਹੜਾ ਸਟੇਟ ਲੈਵਲ ਦਾ ਫੰਕਸ਼ਨ ਆ ਉਹਨਾਂ ਨੂੰ ਸਮਰਪਿਤ ਹੋਵੇਗਾ, ਉਹ ਅਸੀਂ 29 ਤਰੀਕ ਨੂੰ ਬਰਨਾਲਾ ਵਿੱਚ ਕਰਨ ਜਾ ਰਹੇ ਹਾਂ। ਉੱਥੇ ਜਿਹੜੇ ਹੋਰ ਵੀ ਪੱਤਰਕਾਰਾਂ ਦੇ ਮਸਲੇ ਆ ਉਹਨਾਂ ਤੇ ਚਰਚਾ ਕੀਤੀ ਜਾਵੇਗੀ।
ਪਰ ਸਾਨੂੰ ਇਹ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜੀ ਸਰਕਾਰ ਆ, ਖਾਸ ਕਰਕੇ ਪੰਜਾਬ ਸਰਕਾਰ ਆ, ਇਹ ਜਿਹੜੀ ਪੱਤਰਕਾਰਾਂ ਦੇ ਮਸਲਿਆਂ ਨੂੰ ਲੈ ਕੇ ਬਹੁਤ ਅਣਡਿੱਠੇ ਇਹਨਾਂ ਨੇ ਕੀਤੇ ਹੋਏ ਨੇ। ਇਹ ਜਿਹੜੀ ਜਿਸ ਤਰ੍ਹਾਂ ਹੋਰ ਵਰਗਾਂ ਲਈ ਆਪਣੀ ਗੰਭੀਰਤਾ ਦਿਖਾ ਰਹੀ ਹੈ, ਪੱਤਰਕਾਰਾਂ ਦੇ ਪ੍ਰਤੀ ਇਹ ਆਪਣੀ ਜਿਹੜੀ ਗੰਭੀਰਤਾ ਦਿਖਾ ਨਹੀਂ ਰਹੀ। ਹੁਣ ਅਸੀਂ ਫੈਸਲਾ ਕੀਤਾ ਕਿ ਅਸੀਂ ਜਿਹੜੇ ਜ਼ਿਲ੍ਹਿਆਂ 'ਚ ਸੈਮੀਨਾਰ ਕੀਤੇ ਜਾਣਗੇ, ਉਹਦੇ ਸੰਬੰਧ ਵਿੱਚ ਜਿਹੜੇ ਇਹਨਾਂ ਦੇ ਮੰਤਰੀ ਆ, ਐਮਐਲਏ ਆ, ਉਹਨਾਂ ਨੂੰ ਮੰਗ ਪੱਤਰ ਵੀ ਦੇਵਾਂਗੇ। ਉਹ ਤੋਂ ਬਾਅਦ ਫਿਰ ਅਸੀਂ ਅਗਲਾ ਜਿਹੜਾ ਰੂਪਰੇਖਾ ਉਲੀਕਾਂਗੇ। ਜੇਕਰ ਸਾਨੂੰ ਲੋੜ ਪਈ ਸਰਕਾਰ ਦੇ ਖਿਲਾਫ ਜ਼ਿਲ੍ਹਾ ਪੱਧਰ ਤੇ, ਸਟੇਟ ਪੱਧਰ ਤੇ ਕੋਈ ਧਰਨਾ ਪ੍ਰਦਰਸ਼ਨ ਕਰਨੇ ਪਵੇ, ਕੋਈ ਪ੍ਰੋਟੈਸਟ ਕਰਨਾ ਪਵੇ, ਤਾਂ ਅਸੀਂ ਉਹ ਵੀ ਕਰਾਂਗੇ। ਇਹ ਫੈਸਲਾ ਅੱਜ ਅਸੀਂ ਆਪਣੀ ਅੱਜ ਦੀ ਮੀਟਿੰਗ ਵਿੱਚ ਲਿਆ।